ਇੰਗਲੈਂਡ ਸਿਟੀ ਬਠਿੰਡਾ ਦੇ ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ ਵਾਲੇ ਗਰਾਊਂਡ ਦੇ ਵਿੱਚ ਇੰਗਲੈਂਡ ਸਿਟੀ ਜਿਹੜਾ ਮੇਲਾ ਲੱਗਿਆ ਹੈਗਾ, ਜਿਹਦੇ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਸਟਾਲਾਂ ਲੱਗੀਆਂ ਹੈਗੀਆਂ। ਤੁਹਾਨੂੰ ਦੱਸ ਦਈਏ, ਦੇਖੋ ਕਰੋਕਰੀ ਦਾ ਸਮਾਨ, ਪਲੇਟਾਂ, ਤੁਸੀਂ ਹੋਰ ਵੀ ਕਾਫੀ ਜਿਹੜਾ ਕੱਪ, ਚਾਹ ਵਾਲੇ ਕੱਪ ਹੋਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬਹੁਤ ਸਾਰੇ ਵੈਰਾਈਟੀ ਇੱਥੇ ਹੈਗੀ। ਕੱਪ ਤੁਸੀਂ ਦੇਖੋ ਵੱਖਰੀ ਵੱਖਰੀ ਵੈਰਾਈਟੀ ਦੇ ਪਏ ਆ। ਵੱਡੀਆਂ ਵੱਡੀਆਂ ਬਹੁਤ ਅੱਛੀਆਂ ਅੱਛੀਆਂ ਸਟਾਲਾਂ ਲੱਗੀਆਂ ਹੈਗੀਆਂ। ਜ਼ਰੂਰ ਇੱਕ ਵਾਰ ਇੱਥੇ ਆ ਕੇ ਵਿਜ਼ਿਟ ਕਰੋ। ਇਹ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ ਜਿਹੜਾ ਗਰਾਊਂਡ ਹੈਗਾ, ਉੱਥੇ ਲੱਗਾ ਹੈਗਾ ਮੇਲਾ। ਬਹੁਤ ਸੋਹਣਾ ਮੇਲਾ ਲੱਗਿਆ ਹੈਗਾ, ਜਿਸ ਦਾ ਨਾਮ ਇੱਕ ਵਾਰ ਫੇਰ ਮੈਂ ਦੱਸ ਦੇਵਾਂ, ਇੰਗਲੈਂਡ ਸਿਟੀ ਇਸ ਦਾ ਨਾਮ ਆ। ਬਠਿੰਡਾ ਦੇ ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ ਲੱਗਾ। ਕਰੋਕਰੀ ਦਾ ਸਮਾਨ ਤਾਂ ਬਿਲਕੁਲ ਕਿਆ ਬਾਤ ਆ ਬਾਈ ਜੀ। ਦੇਖੋ ਬੜਾ ਘੈਂਟ ਘੈਂਟ ਕੱਪ, ਗਲਾਸ ਸੈੱਟ ਬਹੁਤ ਸੋਹਣੇ ਸੋਹਣੇ ਪਏ ਆ ਤੇ ਇਹ ਬਠਿੰਡਾ ਦੇ ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ ਲੱਗਾ ਹੈਗਾ, ਜਿਹਦਾ ਨਾਮ ਹੈ ਇੰਗਲੈਂਡ ਸਿਟੀ। ਇਸ ਟਾਈਮ ਤੇ ਇੱਥੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਸ਼ਹਿਰ ਵਿੱਚ ਭੇਜ ਦਿਓ।